ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਅੱਜ ਅਸੀਂ ਤੁਹਾਡੇ ਨਾਲ ਇੱਕ ਸੌਖੀ ਜਿਹੀ ਰੈਸੀਪੀ ਸਾਂਝੀ ਕਰਨ ਜਾ ਰਹੇ ਹਾਂ। ਉਸ ਰੈਸੀਪੀ ਦਾ ਨਾਂ ਹੈ ਮੈਨਗੋ ਸਮੂਦੀ, ਜੋ ਤੁਸੀਂ ਘਰ ਵਿੱਚ ਬਣਾ ਸਕਦੇ ਹੋ ਈਜ਼ਲੀ। ਇਸ ਲਈ ਸਾਨੂੰ ਚਾਹੀਦੇ ਹਨ ਕੁਝ ਅੰਬ, ਦੁੱਧ ਤੇ ਚਾਕਲੇਟ ਸਿਰਪ। ਜੇ ਤੁਹਾਡੇ ਕੋਲ ਚਾਕਲੇਟ ਸਿਰਪ ਨਹੀਂ ਹੈ ਤਾਂ ਤੁਸੀਂ ਚਾਕਲੇਟ ਨੂੰ ਮੈਲਟ ਵੀ ਕਰ ਸਕਦੇ ਹੋ। ਤਾਂ ਹੁਣ ਅਸੀਂ ਅੰਬ ਨੂੰ ਕੱਟ ਕੇ ਉਸ ਦਾ ਗੁੱਦਾ ਸਾਈਡ ਤੇ ਕਰ ਦਵਾਂਗੇ ਤੇ ਉਸ ਨੂੰ ਇੱਕ ਬਰਤਨ ਵਿੱਚ ਪਾ ਦਵਾਂਗੇ। ਹੁਣ ਅਸੀਂ ਛੋਟੇ ਛੋਟੇ ਪੀਸ ਕੱਟ ਕੇ ਬਰਤਨ ਵਿੱਚ ਪਾ ਦਿੱਤੇ ਹਨ। ਹੁਣ ਅਸੀਂ ਇਸ ਦੇ ਉੱਪਰੋਂ ਦੁੱਧ ਪਾਵਾਂਗੇ। ਦੁੱਧ ਕਿੰਨਾ ਕੁ ਪਾਉਣਾ ਹੈ, ਉਹ ਤੁਹਾਡੇ ਤੇ ਨਿਰਭਰ ਹੈ ਕਿ ਤੁਸੀਂ ਕਿੰਨੀ ਕੁ ਸਮੂਦੀ ਬਣਾਉਣੀ ਹੈ। ਹੁਣ ਅਸੀਂ ਇਸ ਦੇ ਉੱਪਰੋਂ ਚਾਕਲੇਟ ਸਿਰਪ ਪਾਵਾਂਗੇ। ਚਾਕਲੇਟ ਸਿਰਪ ਪਾਉਣ ਦੇ ਨਾਲ ਥੋੜਾ ਟੇਸਟ ਚਾਕਲੇਟੀ ਆਏਗਾ, ਤਾਂ ਕਿ ਸਾਨੂੰ ਥੋੜਾ ਟੇਸਟੀ ਲੱਗੇ। ਹੁਣ ਅਸੀਂ ਇਸ ਨੂੰ ਥੋੜਾ ਮਿਕਸ ਕਰ ਲਾਂਗੇ ਮਧਾਣੀ ਦੇ ਨਾਲ, ਜਾਂ ਫਿਰ ਤੁਸੀਂ ਚਮਚੇ ਦੇ ਨਾਲ ਕਰ ਸਕਦੇ ਹੋ। ਚਮਚੇ ਨਾਲ ਥੋੜਾ ਟਾਈਮ ਲੱਗ ਜੂਗਾ, ਇਸ ਲਈ ਅਸੀਂ ਮਧਾਣੀ ਨਾਲ ਕਰ ਰਹੇ ਹਾਂ। ਹੁਣ ਅਸੀਂ ਜਿੱਦਾਂ ਰਿੜਕ ਲਿਆ ਹੈ ਤੇ ਤੁਸੀਂ ਵੇਖ ਸਕਦੇ ਹੋ ਕਿ ਦੁੱਧ ਦਾ ਕਲਰ ਬਿਲਕੁਲ ਚੇਂਜ ਹੋ ਗਿਆ ਹੈ। ਹੁਣ ਅਸੀਂ ਇੱਕ ਗਲਾਸ ਲਵਾਂਗੇ, ਗਲਾਸ ਦੇ ਉੱਪਰੋਂ ਆਪਾਂ ਚਾਕਲੇਟ ਸਿਰਪ ਡਾਲਾਂਗੇ ਤਾਂ ਕਿ ਥੋੜਾ ਬਿਊਟੀਫੁਲ ਲੱਗੇ। ਹੁਣ ਅਸੀਂ ਇਹਦੇ ਵਿੱਚ ਜਿਹੜਾ ਆਪਾਂ ਸਮੂਦੀ ਬਣਾਈ ਹੈ, ਉਹ ਇਹਦੇ ਵਿੱਚ ਪਾਵਾਂਗੇ। ਇਹ ਵੇਖਣ 'ਚ ਬਹੁਤ ਜ਼ਿਆਦਾ ਟੇਸਟੀ ਲੱਗ ਰਹੀ ਹੈ। ਹੁਣ ਅਸੀਂ ਇਹਦੇ ਉੱਪਰੋਂ ਚਾਕਲੇਟ ਸਿਰਪ ਡਾਲ ਦੇਵਾਂਗੇ। ਚਾਕਲੇਟ ਸਿਰਪ ਡਾਲਦੇ ਹੀ ਸਾਡੀ ਸਮੂਦੀ ਬਣ ਕੇ ਤਿਆਰ ਹੈ। ਜੇ ਤੁਹਾਨੂੰ ਇਹ ਰੈਸਿਪੀ ਪਤਾ ਸੀ ਤਾਂ ਤੁਸੀਂ ਸਾਨੂੰ ਜ਼ਰੂਰ ਦੱਸਿਓ ਤੇ ਤੁਹਾਨੂੰ ਅੱਗੇ ਕਿਹੜੀ ਟੌਪਿਕ ਤੇ ਵੀਡੀਓ ਚਾਹੀਦੀ ਹੈ ਤੇ ਇਹ ਵੀ ਦੱਸਿਓ। ਧੰਨਵਾਦ।